Anuja Sharma ji, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਤੇ ਪਹਿਲਾਂ ਇਹ ਦੱਸੋ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਅਖੀਰ ਨੂੰ ਮਨਜ਼ੂਰ ਹੋ ਗਿਆ, ਤੇ ਇਹਦੇ ਵਿੱਚ ਕੈਚ ਹੈ ਕੋਈ?
ਬਹੁਤ ਬਹੁਤ ਸ਼ੁਕਰੀਆ ਥਿੰਦ ਸਾਹਿਬ। ਬਿਲਕੁਲ, ਜਿਸ ਵਕਤ ਅਸੀਂ ਸੁਖਬੀਰ ਸਿੰਘ ਬਾਦਲ ਦੇ ਇਸਤੀਫੇ ਦੀ ਗੱਲ ਕਰਦੇ, ਪਿਛਲੇ ਲੰਮੇ ਸਮੇਂ ਤੋਂ ਇਸ ਇਸਤੀਫੇ ਦੇ ਉੱਤੇ ਬਹੁਤ ਸਾਰੀ ਕੰਟਰੋਵਰਸੀਜ਼ ਹੋਈਆਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਹਾ ਗਿਆ ਸੀਗਾ ਇਹ ਇਸਤੀਫੇ ਕਬੂਲ ਕੀਤੇ ਜਾਣ ਔਰ ਜੇਕਰ ਸੁਖਬੀਰ ਬਾਦਲ ਦੇ ਨਾਲ ਹੋਰ ਜਿੰਨਿਆਂ ਲੋਕਾਂ ਨੇ ਵੀ ਇਸਤੀਫਾ ਦਿੱਤਾ ਉਹ ਕਬੂਲ ਕੀਤਾ ਜਾਵੇ। ਅੱਜ ਦੇ ਦਿਨ ਇਹ ਬੈਠਕ ਹੋਈ, ਜਿਹੜੀ ਵਰਕਿੰਗ ਕਮੇਟੀ ਸੀਗੀ ਉਹਨਾਂ ਨੇ ਬੈਠਕ ਸੱਦੀ ਸੀ ਔਰ ਬੀ ਐਸ ਭੂੰਦੜ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ ਇਸ ਵਕਤ ਅਕਾਲੀ ਦਲ ਦੇ, ਉਹਨਾਂ ਦੇ ਵੱਲੋਂ ਇਸ ਦੀ ਅਗਵਾਈ ਕੀਤੀ ਗਈ। ਲੇਕਿਨ ਜਿਸ ਵਕਤ ਇਹ ਬੈਠਕ ਹੋਈ ਉਸ ਦੇ ਵਿੱਚ ਸੁਖਬੀਰ ਬਾਦਲ ਥਿੰਦ ਸਾਹਿਬ ਖੁਦ ਵੀ ਮੌਜੂਦ ਰਹੇ। ਉਹਨਾਂ ਨੇ ਖੁਦ ਮੌਜੂਦ ਹੋ ਕੇ ਆਪਣੇ ਸਾਰੇ ਸਾਥੀਆਂ ਨੂੰ ਅਪੀਲ ਕੀਤੀ ਕਿ ਮੇਰਾ ਇਹ ਇਸਤੀਫਾ ਕਬੂਲ ਕੀਤਾ ਜਾਵੇ, ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਇਸ ਵਰਕਿੰਗ ਕਮੇਟੀ ਦੀ ਬੈਠਕ ਦੀ, ਅੰਦਰਲੇ ਪਾਸਿਓਂ ਬਹੁਤ ਖਬਰਾਂ ਬਾਹਰ ਆਈਆਂ। ਜਿਸ ਵਕਤ ਇਹ ਪਤਾ ਲੱਗਿਆ ਕਿ ਇਹ ਮਤਾ ਜਿਸ ਵਕਤ ਸਾਹਮਣੇ ਰੱਖਿਆ ਗਿਆ ਕਿ ਇਸਤੀਫਾ ਕਬੂਲ ਕਰਨ ਦੀ ਗੱਲ ਹੈ, ਤੇ ਉਸ ਤੋਂ ਬਾਅਦ ਬਹੁਤ ਸਾਰੇ ਲੀਡਰਸ ਅਜਿਹੇ ਸੀ ਜਿਨ੍ਹਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਇਹ ਇਸਤੀਫਾ ਨਾ ਕਬੂਲ ਕੀਤਾ ਜਾਵੇ। ਲੇਕਿਨ ਇਸਤੀਫਾ ਕਬੂਲ ਹੋ ਗਿਆ, ਲੇਕਿਨ ਉਸ ਤੋਂ ਬਾਅਦ ਜਿਹੜੇ ਹੋਰ ਬਾਕੀ ਸਾਥੀਆਂ ਦੇ ਇਸਤੀਫੇ ਦੀ ਗੱਲ ਚੱਲ ਰਹੀ ਸੀ ਉਸ ਦੇ ਉੱਤੇ ਪੂਰਨ ਤੌਰ ਤੇ ਨਾ ਕਰ ਦਿੱਤੀ ਗਈ। ਉਹ ਕਹਿੰਦੇ ਕਿ ਸੁਖਬੀਰ ਬਾਦਲ ਤੋਂ ਇਲਾਵਾ ਹੋਰ ਕਿਸੇ ਵੀ ਵਿਅਕਤੀ ਨੇ ਆਪਣਾ ਇਸਤੀਫਾ ਨਹੀਂ ਸੌਂਪਿਆ ਸੀਗਾ, ਇਸ ਕਰਕੇ ਕਿਸੇ ਹੋਰ ਦਾ ਇਸਤੀਫਾ ਕਬੂਲ ਨਹੀਂ ਹੋਇਆ। ਦੂਜੇ ਪਾਸੇ ਇੱਕ ਹੋਰ ਮੁੱਖ ਮੁੱਦਾ ਸੀਗਾ ਜਿਸ ਦੇ ਉੱਤੇ ਅੱਜ ਦੇ ਦਿਨ ਇਹ ਬੈਠਕ ਜਿਹੜੀ ਹੈ ਉਸ ਦੇ ਵਿੱਚ ਚਰਚਾ ਹੋਈ, ਉਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਹੈ ਉਹ ਮੈਂਬਰਸ਼ਿਪ ਮੁਹਿੰਮ ਚਲਾਈ ਜਾਣੀ ਹੈ। ਇਸ ਮੈਂਬਰਸ਼ਿਪ ਮੁਹਿੰਮ ਨੂੰ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਔਰ ਵੀਹ ਜਨਵਰੀ ਤੋਂ ਮੈਂਬਰਸ਼ਿਪ ਮੁਹਿੰਮ ਪੂਰਨ ਤੌਰ ਤੇ ਸ਼ੁਰੂ ਹੋ ਜਾਏਗੀ। ਤੇਰਾਂ ਜਿਹੜੇ ਲੀਡਰਸ ਨੇ ਅਕਾਲੀ ਦਲ ਦੇ, ਉਹਨਾਂ ਨੂੰ ਇਸ ਮੈਂਬਰਸ਼ਿਪ ਮੁਹਿੰਮ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਸੌਂਪੀ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਹੈ ਕਿ ਕੋਈ ਇਸ ਦੇ ਵਿੱਚ ਕੈਚ ਹੈ, ਤੇ ਬਿਲਕੁਲ ਹੈ। ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰਦੇ ਹਾਂ ਸੁਖਬੀਰ ਬਾਦਲ ਦੇ ਇਸਤੀਫੇ ਦੀ, ਹੁਣ ਤੋਂ ਦੋ ਮਹੀਨੇ ਬਾਅਦ ਯਾਨੀ ਕਿ ਵੀਹ ਮਾਰਚ ਨੂੰ ਜਿਹੜਾ ਉਹ ਚੋਣ ਹੋਣੀ ਹੈ ਨਵੇਂ ਪ੍ਰਧਾਨ ਦੀ। ਅੱਜ ਬੜੇ ਸਾਰੇ ਲੀਡਰਸ ਦੇ ਨਾਲ ਅਸੀਂ ਖੁਦ ਗੱਲ ਕੀਤੀ ਤੇ ਉਹਨਾਂ ਦੇ ਵੱਲੋਂ ਇੱਕ ਫੈਕਟ ਜਿਹੜਾ ਉਹ ਕਲੀਅਰ ਕੀਤਾ ਗਿਆ। ਕਹਿੰਦੇ ਕਿ ਇੱਕ ਵਾਰੀ ਉਹਨਾਂ ਦਾ ਇਸਤੀਫਾ ਕਬੂਲ ਕਰਨ ਦੀ ਗੱਲ ਹੋਈ ਸੀ ਅਕਾਲ ਤਖਤ ਸਾਹਿਬ ਦੇ ਨਾਲ। ਕਹਿੰਦੇ ਅਕਾਲ ਤਖਤ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਉਹਨਾਂ ਦਾ ਇਸਤੀਫਾ ਕਬੂਲ ਕੀਤਾ ਜਾਵੇ ਔਰ ਉਹ ਸਾਡੀ ਸਾਰੀ ਕਮੇਟੀ ਨੇ ਕਬੂਲ ਕਰ ਲਿਆ। ਲੇਕਿਨ ਦੋ ਮਹੀਨੇ ਬਾਅਦ ਮੁੜ ਤੋਂ ਸੁਖਬੀਰ ਬਾਦਲ ਨੂੰ ਡੈਲੀਗੇਸ਼ਨ ਜਿਹੜੀ ਹੈ ਉਹ ਪ੍ਰਧਾਨ ਚੁਣ ਸਕਦੀ ਹੈ ਅਕਾਲੀ ਦਲ ਦਾ, ਯਾਨੀ ਕਿ ਇਹ ਹੋ ਸਕਦਾ ਹੈ ਕਿ ਦੁਬਾਰਾ ਤੋਂ ਸੁਖਬੀਰ ਬਾਦਲ ਹੀ ਪ੍ਰਧਾਨ ਬਣ ਕੇ ਸਾਹਮਣੇ ਆਉਣ, ਕਿਉਂਕਿ ਜਿਹੜਾ ਇਹ ਦੋ ਮਹੀਨੇ ਦਾ ਸਮਾਂ ਹੈ ਵਿੱਚ ਥਿੰਦ ਸਾਹਿਬ ਰੱਖਿਆ ਗਿਆ, ਜਿਹੜੀ ਦੋ ਮਹੀਨੇ ਦੇ ਬਾਅਦ ਚੋਣਾਂ ਹੋਣੀਆਂ ਨੇ ਉਸ ਦੇ ਵਿੱਚ ਪ੍ਰਧਾਨਗੀ ਦਾ ਅਹੁਦਾ ਜਾਂ ਪ੍ਰਧਾਨਗੀ ਨੇ ਜੋ ਜੋ ਕੰਮ ਕਰਨੇ ਹੁੰਦੇ ਨੇ, ਜਿਹੜੇ ਅਥਾਰਟੀਜ਼ ਪ੍ਰਧਾਨ ਦੇ ਕੋਲ ਹੁੰਦੀਆਂ ਨੇ, ਉਹ ਸਾਰੀਆਂ ਅਥਾਰਟੀਜ਼ ਕਾਰਜਕਾਰੀ ਪ੍ਰਧਾਨ ਜਿਹੜੇ ਨੇ ਬੀ ਐਸ ਭੂੰਦੜ ਉਹਨਾਂ ਨੂੰ ਸੌਂਪੀਆਂ ਗਈਆਂ ਨੇ।
ਹੂੰ
ਇਹ ਕਿਹਾ ਗਿਆ ਕਿ ਤਦ ਤੱਕ ਜਿੰਨੇ ਵੀ ਡਿਸੀਜਨਸ ਹੋਣਗੇ, ਜਿੰਨੀ ਵੀ ਪਾਵਰ ਹੋਏਗੀ ਉਹ ਬੀ ਐਸ ਭੂੰਦੜ ਦੇ ਕੋਲ ਰਹੇਗੀ। ਨਵੇਂ ਪ੍ਰਧਾਨ ਦੋ ਮਹੀਨੇ ਦੇ ਬਾਅਦ ਹੀ ਜਿਹੜੇ ਨੇ ਉਹ ਆਪਣੀ ਜਿਹੜੀ ਹੈ ਕਮਾਂਡ ਸਾਂਭਣਗੇ। ਹੁਣ ਦੇਖਣਾ ਹੋਏਗਾ ਕਿ ਦੋ ਮਹੀਨੇ ਬਾਅਦ ਕੀ ਚੀਜ਼ ਨਿਕਲ ਕੇ ਆਉਂਦੀ ਹੈ ਔਰ ਕਿਸ ਤਰੀਕੇ ਦੇ ਨਾਲ ਅਗਰ ਚੁਣਿਆ ਜਾਂਦਾ ਹੈ ਤੇ ਸੁਖਬੀਰ ਬਾਦਲ ਨੂੰ ਚੁਣਿਆ ਜਾਂਦਾ ਹੈ ਜਾਂ ਕਿਸੇ ਹੋਰ ਨੂੰ ਚੁਣਿਆ ਜਾਂਦਾ ਹੈ।
ਹੂੰ ਸੋ ਇਹਦੇ ਵਿੱਚ ਟੈਕਨੀਕਲ ਨੁਕਤਾ ਇਹ ਸੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਤੇ ਅਸਤੀਫਾ ਮਨਜ਼ੂਰ ਕੀਤਾ ਜਾਏ, ਉਹਨਾਂ ਨੇ ਕਰ ਲਿਆ, ਪਰ ਦੁਬਾਰਾ ਚੋਣ 'ਚ ਖੜੇ ਹੋਣ ਤੋਂ ਰੋਕ ਤਾਂ ਕੋਈ ਨਹੀਂ।
ਬਿਲਕੁਲ ਇਹ ਟੈਕਨੀਕਲੀ ਬਿਲਕੁਲ ਟੈਕਨੀਕਲੀ ਇਸ ਦੇ ਉੱਤੇ ਪੂਰਨ ਤੌਰ ਤੇ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹ ਹੁਕਮ ਜਿਹੜੇ ਸੀਗੇ ਉਹਨਾਂ ਦੀ ਪਾਲਣਾ ਕਰ ਲਈ ਗਈ ਹੈ। ਲੇਕਿਨ ਇਹ ਟੈਕਨੀਕਲ ਜਿਹੜੀ ਚੀਜ਼ ਹੈ, ਜਿਸ ਤਰੀਕੇ ਦੇ ਨਾਲ ਅਗਰ ਅਸੀਂ ਉਹਨਾਂ ਦੇ ਕਨਸਟੀਟਿਊਸ਼ਨ ਦੀ ਗੱਲ ਕਰੀਏ, ਅਕਾਲੀ ਦਲ ਜਿਹੜੇ ਕਨਸਟੀਟਿਊਸ਼ਨ ਤੇ ਚੱਲਦਾ ਉਸ ਦੇ ਆਧਾਰ ਤੇ ਉਹਨਾਂ ਨੇ ਕਿਹਾ, ਕਹਿੰਦੇ ਕਿ ਸਾਨੂੰ ਦੁਬਾਰਾ ਆਪਣੀ ਪਾਰਟੀ ਦਾ ਪ੍ਰਧਾਨ ਚੁਣਨ ਤੋਂ ਕੋਈ ਨਹੀਂ ਰੋਕ ਸਕਦਾ, ਉਹ ਸਾਡੀ ਡੈਲੀਗੇਸ਼ਨ ਦੀ ਜ਼ਿੰਮੇਵਾਰੀ ਹੈ ਔਰ ਸਾਡੀ ਡੈਲੀਗੇਸ਼ਨ ਇਹ ਆਪਣੇ ਤਰੀਕੇ ਦੇ ਨਾਲ ਚੁਣ ਸਕਦੀ ਹੈ ਕਿ ਸਾਨੂੰ ਆਪਣਾ ਪ੍ਰਧਾਨ ਕੌਣ ਚਾਹੀਦਾ। ਹੁਣ ਜੇਕਰ ਸੁਖਬੀਰ ਬਾਦਲ ਨੂੰ ਮੁੜ ਤੋਂ ਚੁਣਿਆ ਜਾਂਦਾ ਹੈ, ਨੋ ਡਾਊਟ ਥਿੰਦ ਸਾਹਿਬ ਇਸ ਦੇ ਉੱਤੇ ਵਿਵਾਦ ਬਹੁਤ ਹੋਣਗੇ। ਅੱਜ ਦੇ ਦਿਨ ਜਿਸ ਵਕਤ ਅਸੀਂ ਜਿਹੜੇ ਬਾਗੀ ਧੜਾ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ, ਕਹਿੰਦੇ ਕਿ ਇਹ ਸਿਰਫ ਟੈਕਨੀਕਲੀ ਖੇਡ ਖੇਡਿਆ ਗਿਆ, ਲੇਕਿਨ ਅੱਗੇ ਦੇਖਣਾ ਹੋਏਗਾ ਕੀ ਕੁਝ ਤਸਵੀਰਾਂ ਅਕਾਲੀ ਦਲ ਦੇ ਵੱਲੋਂ ਸਾਹਮਣੇ ਆਉਂਦੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਅੱਗੇ ਦੀ ਜਿਹੜੀ ਉਹਨਾਂ ਦੀ ਸਿਆਸਤ ਹੈ, ਉਹਨਾਂ ਦੀ ਰਣਨੀਤੀ ਹੈ, ਉਹ ਕੀ ਰੱਖਦੇ ਨੇ।
ਆਮ ਆਦਮੀ ਪਾਰਟੀ ਦੀ ਗਵਰਨਰ ਕਟਾਰੀਆ ਨਾਲ ਮੀਟਿੰਗ ਹੋਈ ਹੈ, ਉਹਦੇ 'ਚ ਕੀ ਡਿਸਕਸ ਹੋਇਆ ਜੀ?
ਬਿਲਕੁਲ ਥਿੰਦ ਸਾਹਿਬ, ਅੱਜ ਇੱਕ ਬੈਠਕ ਕੀਤੀ ਗਈ ਜਿਹੜੀ ਗਵਰਨਰ ਸਾਹਿਬ ਦੇ ਨਾਲ ਕੀਤੀ ਗਈ। ਇਸ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹਨਾਂ ਦੇ ਵੱਲੋਂ ਮੰਤਰੀ ਹਰਭਜਨ ਸਿੰਘ ਈਟੀਓ ਜਿਹੜੇ ਨੇ ਸ਼ਾਮਿਲ ਰਹੇ। ਇਸ ਦਾ ਮੁੱਖ ਏਜੰਡਾ ਇੱਕੋ ਹੀ ਸੀ, ਜਿਸ ਤਰੀਕੇ ਦੇ ਨਾਲ ਅਸੀਂ ਪਿਛਲੇ ਦਿਨੀ ਆਪਣੇ ਸਰੋਤਿਆਂ ਦੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਚੰਡੀਗੜ੍ਹ ਦੇ ਵਿੱਚੋਂ ਜਿਹੜਾ ਐਡਵਾਈਜ਼ਰ ਟੂ ਐਡਮਿਨਿਸਟ੍ਰੇਟਰ ਹੈ ਉਸ ਦੀ ਪੋਸਟ ਨੂੰ ਖਤਮ ਕੀਤਾ ਗਿਆ ਸੀ ਔਰ ਚੀਫ ਸੈਕਟਰੀ ਦੀ ਪੋਸਟ ਲਗਾਈ ਗਈ। ਇਸ ਦੇ ਉੱਤੇ ਜਿਹੜਾ ਉਹ ਸਵਾਲ ਚੁੱਕੇ ਨੇ ਔਰ ਇਸ ਦੀ ਖਿਲਾਫਤ ਕੀਤੀ ਹੈ ਆਮ ਆਦਮੀ ਪਾਰਟੀ ਨੇ, ਪੰਜਾਬ ਸਰਕਾਰ ਨੇ। ਉਹਨਾਂ ਨੇ ਗਵਰਨਰ ਸਾਹਿਬ ਨੂੰ ਜਾ ਕੇ ਇਹੀ ਗੱਲ ਕਹੀ ਹੈ, ਕਹਿੰਦੇ ਕਿ ਇਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਇਹ ਫੇਰ ਬਦਲ ਕਰਕੇ, ਇਹ ਪੋਸਟਾਂ ਦੇ ਨਾਂ ਬਦਲ ਕੇ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦਾ ਅਧਿਕਾਰ ਚੰਡੀਗੜ੍ਹ ਤੇ ਘੱਟ ਹੋ ਜਾਏ ਜਾਂ ਕਿਤੇ ਨਾ ਕਿਤੇ ਕੋਸ਼ਿਸ਼ ਇਹ ਚੱਲ ਰਹੀ ਹੈ ਕਿ ਪੰਜਾਬ ਦਾ ਅਧਿਕਾਰ ਚੰਡੀਗੜ੍ਹ ਤੇ ਬਿਲਕੁਲ ਹੀ ਖਤਮ ਹੋ ਜਾਵੇ। ਕਹਿੰਦੇ ਲੇਕਿਨ ਅਸੀਂ ਅਜਿਹੇ ਤਰੀਕੇ ਦੇ ਨਾਲ ਨਹੀਂ ਹੋਣ ਦੇਵਾਂਗੇ। ਕਹਿੰਦੇ ਜਿਸ ਵਕਤ ਚੰਡੀਗੜ੍ਹ ਬਣਾਇਆ ਗਿਆ ਸੀ ਉਸ ਵੇਲੇ ਪੰਜਾਬ ਦੇ ਪਿੰਡਾਂ ਨੂੰ ਢਾਹ ਕੇ ਬਣਾਇਆ ਗਿਆ ਸੀ ਔਰ ਪੰਜਾਬ ਦਾ ਅਧਿਕਾਰ ਚੰਡੀਗੜ੍ਹ ਤੇ ਪੂਰਾ ਹੈ ਔਰ ਇਹ ਕਿਹਾ ਗਿਆ ਸੀਗਾ ਪੰਜਾਬ ਦੀ ਕੈਪੀਟਲ ਜਿਹੜੀ ਹੈ ਉਹ ਚੰਡੀਗੜ੍ਹ ਹੋਏਗੀ ਔਰ ਕੁਝ ਦੇਰ ਦੇ ਵਾਸਤੇ ਪੰਜਾਬ ਨੂੰ ਆਪਣੀ ਕੈਪੀਟਲ ਸਾਂਝੀ ਕਰਨੀ ਪਏਗੀ ਹਰਿਆਣੇ ਦੇ ਨਾਲ, ਲੇਕਿਨ ਬਾਅਦ ਦੇ ਵਿੱਚ ਹਰਿਆਣੇ ਨੂੰ ਵੱਖਰੀ ਦੇ ਦਿੱਤੀ ਜਾਏਗੀ। ਲੇਕਿਨ ਇਹ ਸਾਰੀਆਂ ਚੀਜ਼ਾਂ ਨਹੀਂ ਹੋਈਆਂ। ਕਹਿੰਦੇ ਹੁਣ ਇਹੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਜਾਬ ਦਾ ਅਧਿਕਾਰ ਘਟਾਇਆ ਜਾਵੇ। ਕਹਿੰਦੇ ਇਹ ਵੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਦੱਸਣਾ ਪਏਗਾ ਕਿ ਇਹ ਚੀਜ਼ਾਂ ਤੁਸੀਂ ਨਹੀਂ ਕਰ ਪਾਉਂਗੇ। ਇਸ ਵਾਸਤੇ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੇ, ਪੰਜਾਬ ਸਰਕਾਰ ਨੇ, ਜਿਹੜੇ ਗਵਰਨਰ ਸਾਹਿਬ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇਸ ਦੇ ਵਿੱਚ ਇੰਟਰਵੀਨ ਕਰੋ ਔਰ ਇੰਟਰਵੀਨ ਕਰਕੇ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਨੂੰ ਖਤਮ ਕੀਤਾ ਜਾਵੇ। ਦੂਜੇ ਪਾਸੇ ਇਹ ਵੀ ਕਿਹਾ, ਕਹਿੰਦੇ ਕਿ ਜਿਸ ਵਕਤ ਇਹ ਪੋਸਟਾਂ ਦਿੱਤੀਆਂ ਜਾਂਦੀਆਂ ਨੇ ਤੇ ਕੇਂਦਰ ਸਰਕਾਰ ਦੇ ਵੱਲੋਂ ਕੋਸ਼ਿਸ਼ ਇਹ ਕੀਤੀ ਜਾਂਦੀ ਹੈ ਕਿ ਉਹ ਅਜਿਹੀਆਂ ਪੋਸਟਾਂ ਤੇ ਕੇਂਦਰ ਸਰਕਾਰ ਆਪਣਾ ਕੋਈ ਬੰਦਾ ਲਿਆ ਕੇ ਬਿਠਾ ਦਿੰਦੀ ਹੈ। ਕਹਿੰਦੇ ਅਜਿਹਾ ਨਹੀਂ ਹੋਣਾ ਚਾਹੀਦਾ। ਇੱਥੇ ਸੱਠ ਚਾਲੀ ਦੀ ਰੇਸ਼ੋ ਦੇ ਨਾਲ ਜਿਹੜਾ ਚੰਡੀਗੜ੍ਹ ਦੇ ਵਿੱਚ ਕਿਹਾ ਗਿਆ ਕਿ ਭਰਤੀਆਂ ਹੋਣਗੀਆਂ ਤੇ ਹੁਣ ਜਿੰਨੀਆਂ ਭਰਤੀਆਂ ਹੋਣ ਉਹ ਪੰਜਾਬ ਕੇਡਰ ਦੀਆਂ ਹੋਣੀਆਂ ਚਾਹੀਦੀਆਂ ਨੇ, ਪੰਜਾਬ ਤੋਂ ਹੋਣੀਆਂ ਚਾਹੀਦੀਆਂ ਨੇ ਔਰ ਪੰਜਾਬੀਆਂ ਦੀ ਹੋਣੀਆਂ ਚਾਹੀਦੀਆਂ ਨੇ।
ਹੂੰ ਅੱਛਾ, ਇੱਕ ਗੱਲ ਇਹ ਦੱਸੋ ਵੀ Dallewal ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੇ ਕੀ ਕਿਹਾ ਕਿ ਮੋਦੀ ਕੋਲ ਜਾਓ ਜੇ ਮੇਰਾ ਵਰਤ ਖਤਮ ਕਰਾਉਣਾ ਤਾਂ ਅਕਾਲ ਤਖਤ ਨਾ ਜਾਓ? ਕੀ ਕਹਾਣੀ ਕੀ ਹੈ ਸਾਰੀ ਇਹ?
ਬਿਲਕੁਲ ਥਿੰਦ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਕਿ ਜਗਜੀਤ ਸਿੰਘ Dallewal, ਜਿਨ੍ਹਾਂ ਦਾ ਮਰਨ ਵਰਤ ਅੱਜ ਪੰਤਾਲੀਵੇਂ ਦਿਨ ਦਾ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਸਿਹਤ ਦੇ ਵਿੱਚ ਲਗਾਤਾਰ ਜਿਹੜਾ ਉਹ ਬੜੀ ਖਰਾਬ ਹੁੰਦੀ ਹੋਈ ਸਿਹਤ ਉਹਨਾਂ ਦੀ ਨਜ਼ਰ ਆ ਰਹੀ ਹੈ। ਇਸ ਦੇ ਉੱਤੇ ਹਰ ਪਾਸਿਓਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਮਰਨ ਵਰਤ ਨੂੰ ਖਤਮ ਕਰਵਾ ਦਿੱਤਾ ਜਾਵੇ। ਭਾਜਪਾ ਦੇ ਲੀਡਰਸ ਦੇ ਵੱਲੋਂ ਅੱਜ ਬਿਆਨ ਦਿੱਤਾ ਗਿਆ, ਉਹ ਕਹਿੰਦੇ ਕਿ ਅਸੀਂ ਜਗਜੀਤ ਸਿੰਘ Dallewal ਦਾ ਮਰਨ ਵਰਤ ਖਤਮ ਕਰਵਾਉਣ ਦੇ ਲਈ ਅਸੀਂ ਅਕਾਲ ਤਖਤ ਤੱਕ ਪਹੁੰਚ ਕਰਾਂਗੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਤੱਕ ਪਹੁੰਚਾਂਗੇ ਔਰ ਉਹਨਾਂ ਨੂੰ ਕਵਾਂਗੇ ਕਿ ਉਹ ਹੁਕਮ ਕਰਨ ਕਿ ਜਗਜੀਤ ਸਿੰਘ Dallewal ਆਪਣਾ ਮਰਨ ਵਰਤ ਜਿਹੜਾ ਉਹ ਖਤਮ ਕਰ ਦੇਣ। ਲੇਕਿਨ ਜਿਸ ਵਕਤ ਜਗਜੀਤ ਸਿੰਘ Dallewal ਤੱਕ ਇਸ ਖਬਰ ਇਹ ਖਬਰ ਜਿਸ ਵਕਤ ਪਹੁੰਚੀ ਤੇ ਜਗਜੀਤ ਸਿੰਘ Dallewal ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ, ਢਾਈ ਤੋਂ ਪੌਣੇ ਤਿੰਨ ਮਿੰਟ ਦੀ ਉਹ ਵੀਡੀਓ ਹੈ ਥਿੰਦ ਸਾਹਿਬ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਜੇਕਰ ਮੇਰਾ ਮਰਨ ਵਰਤ ਖਤਮ ਕਰਵਾਉਣਾ ਹੈ ਤੇ ਫਿਰ ਤੁਸੀਂ ਅਕਾਲ ਤਖਤ ਸਾਹਿਬ ਨਾ ਜਾਓ, ਤੁਸੀਂ ਮੋਦੀ ਦੇ ਕੋਲ ਜਾਓ, ਪ੍ਰਧਾਨ ਮੰਤਰੀ ਦੇ ਕੋਲ ਜਾਓ ਔਰ ਉਹਨਾਂ ਨੂੰ ਕਹੋ ਕਿ ਸਾਡੀ ਮੰਗਾਂ ਦੇ ਉੱਤੇ ਗੌਰ ਕੀਤਾ ਜਾਵੇ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ, ਕਹਿੰਦੇ ਪੰਜਾਬ ਭਾਜਪਾ ਨੂੰ ਜੇਕਰ ਚਿੰਤਾ ਹੈ ਕਿਸਾਨਾਂ ਦੀ, ਕਿਸਾਨੀ ਦੀ, ਤੇ ਫਿਰ ਪਹਿਲਾਂ ਕੀਤੀ ਜਾਵੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ, ਖੇਤੀ ਮੰਤਰੀ ਨਾਲ ਮੁਲਾਕਾਤ ਔਰ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ। ਉੱਥੇ ਜਾ ਕੇ ਸਾਡੀ ਮੰਗਾਂ ਦੇ ਬਾਰੇ ਗੱਲ ਕੀਤੀ ਜਾਵੇ ਔਰ ਸਾਡੇ ਵੱਲ ਕੇਂਦਰ ਸਰਕਾਰ ਨੂੰ ਗੌਰ ਕਰਨ ਦੇ ਲਈ ਕਿਹਾ ਜਾਵੇ। ਕਹਿੰਦੇ ਕਿਉਂਕਿ ਅੱਜ ਦੇ ਦਿਨ ਕਿਸਾਨਾਂ ਦੀ ਹਾਲਤ ਬਹੁਤ ਖਰਾਬ ਹੈ ਪੰਜਾਬ ਦੇ। ਕਹਿੰਦੇ ਜਾਂ ਕਿਸਾਨਾਂ ਦੇ ਕੋਲ ਇੱਕ ਹੱਲ ਹੈ ਕਿ ਉਹ ਆਤਮ ਹੱਤਿਆ ਕਰ ਲੈਣ, ਨਹੀਂ ਤਾਂ ਕਹਿੰਦੇ ਸਾਡੇ ਕੋਲ ਇੱਕ ਰਾਹ ਹੈ ਕਿ ਅਸੀਂ ਅੰਦੋਲਨ ਪ੍ਰਦਰਸ਼ਨ ਕਰੀਏ ਔਰ ਕਹਿੰਦੇ ਅਸੀਂ ਉਸੇ ਰਾਹ ਤੇ ਤੁਰੇ ਹੋਏ ਹਾਂ। ਸਾਡੇ ਉੱਤੇ ਅਕਾਲ ਤਖਤ ਦਾ ਨਹੀਂ, ਸਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਕਹੋ ਕਿ ਸਾਡੇ ਉੱਤੇ ਆ ਕੇ ਸਾਡੇ ਲਈ ਕੰਮ ਕਰਨ, ਸਾਡੀ ਮੰਗਾਂ ਮੰਨਣ।
Anuja Sharma ਜੀ, ਇੱਕ ਸਾਲ ਦੇ ਵਿੱਚ ਸੈਕਸ ਰੇਸ਼ੋ ਕਿੰਨੀ ਘਟ ਗਈ ਹੈ?
ਥਿੰਦ ਸਾਹਿਬ, ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਅਮੂਮਨ ਤੌਰ ਤੇ ਆਏ ਹਾਂ ਕਿ ਅਸੀਂ ਡਿਵੈਲਪ ਹੋ ਰਹੇ ਹਾਂ, ਅਸੀਂ ਅੱਗੇ ਵੱਧ ਰਹੇ ਹਾਂ, ਅਸੀਂ ਮਾਡਰਨ ਹੋ ਰਹੇ ਹਾਂ, ਸਾਡੀ ਸੋਚ ਵਾਸਟ ਹੁੰਦੀ ਜਾ ਰਹੀ ਹੈ। ਲੇਕਿਨ ਜਿਸ ਵਕਤ ਅਸੀਂ ਆਂਕੜੇ ਦੇਖਦੇ ਹਾਂ, ਜਿਸ ਵਕਤ ਇਹ ਤਸਵੀਰਾਂ ਆਂਕੜਿਆਂ ਦੀ ਸਾਡੇ ਸਾਹਮਣੇ ਆਉਂਦੀਆਂ ਨੇ ਤੇ ਉਹ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਕੇ ਜਾਂਦੀਆਂ ਨੇ।
ਅੱਜ ਇੱਕ ਰਿਪੋਰਟ ਸਾਹਮਣੇ ਆਈ ਜਿਸ ਦੇ ਵਿੱਚ ਪੰਜਾਬ ਦੀ ਜਿਹੜੀ ਸੈਕਸ ਰੇਸ਼ੋ ਬਾਰੇ ਹੈ ਉਹ ਕੁਝ ਆંકੜੇ ਸਾਂਝੇ ਕੀਤੇ ਗਏ, ਜਿਸ ਦੇ ਵਿੱਚ ਇਹ ਨਜ਼ਰ ਆਇਆ ਕਿ ਪਿਛਲੇ ਇੱਕ ਸਾਲ ਦੇ ਵਿੱਚ ਸੈਕਸ ਰੇਸ਼ੋ ਦੇ ਵਿੱਚ ਵੱਡਾ ਅੰਤਰ ਦੇਖਣ ਨੂੰ ਮਿਲਿਆ। ਕੁਝ ਆંકੜੇ ਮੈਂ ਤੁਹਾਡੇ ਨਾਲ ਸਾਂਝੇ ਵੀ ਕਰਦੀ ਹਾਂ, ਆਪਣੇ ਸਰੋਤਿਆਂ ਨਾਲ ਅਸੀਂ ਸਾਂਝੇ ਕਰਦੇ ਹਾਂ, ਜਿਸ ਦੇ ਵਿੱਚ ਪਹਿਲਾ ਜ਼ਿਕਰ ਅਸੀਂ ਕਰ ਲੈਂਦੇ ਹਾਂ ਪਠਾਨਕੋਟ ਦਾ। ਪਠਾਨਕੋਟ ਦੀ ਸੈਕਸ ਰੇਸ਼ੋ ਜਿਹੜੀ ਹੈ ਉਹ ਦੋ ਹਜ਼ਾਰ ਤੇਈ ਤੱਕ ਜਿਹੜੀ ਸੀ ਉਹ ਹਜ਼ਾਰ ਮੁੰਡਿਆਂ ਦੇ ਪਿੱਛੇ ਨੌ ਸੌ ਦੋ ਕੁੜੀਆਂ ਸੀਗੀਆਂ, ਲੇਕਿਨ ਅੱਜ ਦੀ ਤਰੀਕ ਦੇ ਵਿੱਚ ਹਜ਼ਾਰ ਮੁੰਡਿਆਂ ਪਿੱਛੇ ਅੱਠ ਸੌ ਚੌਂਹਠ ਕੁੜੀਆਂ ਨੇ। ਦੂਸਰੇ ਪਾਸੇ ਗੁਰਦਾਸਪੁਰ ਦੇ ਵੱਲ ਪਾਸੇ ਵੀ ਇਹੀ ਤਸਵੀਰਾਂ ਨੇ, ਜਿਹੜੀ ਸੈਕਸ ਰੇਸ਼ੋ ਉੱਥੇ ਨੌ ਸੌ ਅਠਾਰਾਂ ਦੀ ਸੀ, ਹੁਣ ਅੱਠ ਸੌ ਅਠਾਹਠ ਦੀ ਹੋ ਚੁੱਕੀ ਹੈ। ਔਰ ਜੇਕਰ ਕਪੂਰਥਲਾ ਦੀ ਗੱਲ ਕਰੀਏ, ਜਿਹੜੀ ਸੈਕਸ ਰੇਸ਼ੋ ਉੱਥੇ ਪਿਛਲੇ ਸਾਲ ਨੌ ਸੌ ਬਾਨਵੇਂ ਦੀ ਸੀ, ਅੱਜ ਨੌ ਸੌ ਪੰਜਾਹ ਹੋ ਚੁੱਕੀ ਹੈ। ਇਹ ਲਗਾਤਾਰ ਜਿਹੜੇ ਗੈਪ ਵਧਦਾ ਜਾ ਰਿਹਾ, ਇਸ ਦੇ ਉੱਤੇ ਡਾਕਟਰਸ ਨੇ ਵੀ ਚਿੰਤਾ ਪ੍ਰਗਟਾਈ ਹੈ। ਉਹ ਕਹਿੰਦੇ ਇਸ ਤਰੀਕੇ ਦੇ ਨਾਲ ਅੱਜ ਵੀ ਇਹ ਚੀਜ਼ਾਂ ਪ੍ਰੀਵੇਲ ਕਰ ਰਹੀਆਂ ਨੇ ਪੰਜਾਬ ਦੇ ਵਿੱਚ, ਜਿੱਥੇ ਲੋਕਾਂ ਨੂੰ ਇਹ ਹੁੰਦਾ ਹੈ ਕਿ ਅਗਰ ਕੁੜੀ ਪੈਦਾ ਹੋਈ ਹੈ ਤੇ ਉਸਨੂੰ ਜਾਂ ਤਾਂ ਉਹ ਗਰਭ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ ਜਾਂ ਤੇ ਉਹਨੂੰ ਜਿਹੜਾ ਪੈਦਾ ਹੁੰਦੇ ਹੀ ਉਸਨੂੰ ਖਤਮ ਕਰ ਦਿੱਤਾ ਜਾਂਦਾ ਹੈ। ਅਜਿਹੀਆਂ ਚੀਜ਼ਾਂ ਕਹਿੰਦੇ ਅੱਜ ਵੀ ਕਹਿੰਦੇ ਭਾਵੇਂ ਅਰਬਨ ਏਰੀਆਜ਼ ਦੇ ਵਿੱਚ ਸ਼ਾਇਦ ਘੱਟ ਗਈਆਂ ਹੋਣ, ਲੇਕਿਨ ਪਿੰਡਾਂ ਦੇ ਵਿੱਚ, ਰੂਰਲ ਏਰੀਆਜ਼ ਦੇ ਵਿੱਚ ਅੱਜ ਵੀ ਇਹ ਗਿਣਤੀ ਬਹੁਤ ਵੱਡੀ ਹੈ ਜਿੱਥੇ ਕੁੜੀ ਦੇ ਪੈਦਾ ਹੁੰਦੇ ਹੀ ਉਸਨੂੰ ਮਾਰ ਦਿੱਤਾ ਜਾਂਦਾ ਹੈ। ਇਸ ਦੇ ਉੱਤੇ ਡਾਕਟਰ ਦੇ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇੱਕ ਐਜੂਕੇਸ਼ਨ ਅਵੇਅਰਨੈਸ ਦੀ ਮੁਹਿੰਮ ਚਲਾਈ ਜਾਣੀ ਚਾਹੀਦੀ ਹੈ, ਜਿਸ ਤਰੀਕੇ ਨਾਲ ਚੱਲ ਰਹੀ ਹੈ ਉਸ ਨੂੰ ਹੋਰ ਵਧਾਉਣਾ ਚਾਹੀਦਾ ਹੈ ਤਾਂ ਕਿ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਸਮਝ ਪੈਦਾ ਹੋਵੇ ਔਰ ਜਿਹੜਾ ਇੱਕ ਲੋਕਾਂ ਦੇ ਅੰਦਰ ਵਹਿਮ ਹੈ ਉਸ ਨੂੰ ਖਤਮ ਕੀਤਾ ਜਾ ਸਕੇ ਔਰ ਇਹ ਜਿਹੜਾ ਗੈਪ ਹੈ ਇਸ ਨੂੰ ਵੀ ਪੂਰਨ ਤੌਰ ਤੇ ਜਿਹੜਾ ਉਹ ਖਤਮ ਕੀਤਾ ਜਾ ਸਕੇ।
ਲੁਧਿਆਣੇ ਦੇ ਵਿੱਚ ਜਿਹੜੇ ਰਿਟਾਇਰਡ ਇੱਕ ਲੈਫਟੀਨੈਂਟ ਕਰਨਲ ਨੇ, ਉਹਨਾਂ ਦੀ ਕੀ ਕਹਾਣੀ ਹੈ?
ਦੇਖੋ ਥਿੰਦ ਸਾਹਿਬ, ਇਹ ਬੜੀ ਚੀਜ਼ ਇੱਕ ਬੜੀ ਚਿੰਤਾਜਨਕ ਵੀ ਹੈ ਕਿ ਇਸ ਵਕਤ ਭਾਰਤ ਦੇ ਵਿੱਚ ਇੱਕ ਸਕੈਮ ਬਹੁਤ ਜ਼ਿਆਦਾ ਚੱਲ ਰਿਹਾ ਜਿਸ ਨਾਮ ਦਿੱਤਾ ਗਿਆ ਡਿਜੀਟਲ ਅਰੈਸਟ ਦਾ, ਕਿ ਹੁਣ ਕਿਸੇ ਵੀ ਵਿਅਕਤੀ ਨੂੰ ਫੋਨ ਜਾਂਦਾ ਹੈ, ਉਸਦੇ ਫੋਨ ਤੇ ਵੀਡੀਓ ਕਾਲ ਜਾਂਦੀ ਹੈ WhatsApp ਤੇ, ਜਿਹੜੇ WhatsApp ਦੀ ਜਿਹੜੀ ਡੀ ਪੀ ਹੈ, ਪ੍ਰੋਫਾਈਲ ਪਿਕਚਰ ਹੈ, ਕਿਸੇ ਪੁਲਿਸ ਅਫਸਰ ਦੀ ਫੋਟੋ ਲੱਗੀ ਹੁੰਦੀ ਹੈ ਔਰ ਫੋਨ ਕਰਦੇ ਹੀ ਉਹਨੂੰ ਇਹ ਕਿਹਾ ਜਾਂਦਾ ਹੈ ਕਿ ਮੈਂ ਇੱਥੇ ਦਾ ਐਸ ਐਸ ਪੀ ਬੋਲ ਰਿਹਾ, ਐਸ ਪੀ ਬੋਲ ਰਿਹਾ, ਡੀ ਐਸ ਪੀ ਬੋਲ ਰਿਹਾ ਔਰ ਤੁਹਾਡੇ ਉੱਤੇ ਇਹ ਕੇਸ ਜਿਹੜਾ ਸਾਡੇ ਸਾਹਮਣੇ ਆਇਆ, ਹੁਣ ਤੁਸੀਂ ਆਪਣੇ ਫੋਨ ਨੂੰ ਛੱਡ ਕੇ ਨਹੀਂ ਜਾ ਸਕਦੇ ਜਦ ਤੱਕ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਤੁਸੀਂ ਆਪਣੀ ਸੀਟ ਤੋਂ ਹਿੱਲ ਨਹੀਂ ਸਕਦੇ, ਤੁਸੀਂ ਜਿਹੜਾ ਆਪਣਾ ਕੈਮਰਾ ਜਿਹੜਾ ਉਹ ਬੰਦ ਨਹੀਂ ਕਰ ਸਕਦੇ, ਤੁਸੀਂ ਇੱਕੋ ਥਾਂ ਤੇ ਬੈਠੋਗੇ, ਤੁਸੀਂ ਕੋਈ ਫੋਨ, ਤੁਸੀਂ ਕੋਈ ਕਾਲ ਚੱਕ ਨਹੀਂ ਸਕਦੇ, ਤੁਹਾਨੂੰ ਸਾਹਮਣੇ ਬਹਿਣਾ ਪਏਗਾ ਔਰ ਤੁਹਾਨੂੰ ਆਪਣੇ ਫੋਨ ਦੀ ਸਕਰੀਨ ਵੀ ਜਿਹੜੀ ਹੈ ਉਹ ਸਾਂਝੀ ਕਰਨੀ ਪਏਗੀ, ਸਕਰੀਨ ਸ਼ੇਅਰ ਕਰਨੀ ਪਏਗੀ। ਇਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਡਰਾਇਆ ਜਾਂਦਾ ਔਰ ਡਿਜੀਟਲ ਅਰੈਸਟ ਕੀਤਾ ਕੀਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਉੱਤੇ ਅਵੇਅਰ ਕੀਤਾ ਜਾ ਰਿਹਾ ਹੈ ਕਿ ਪੁਲਿਸ ਦੀ ਟਰਮਸ ਦੇ ਵਿੱਚ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੈ, ਲੇਕਿਨ ਫਿਰ ਵੀ ਲੋਕਾਂ ਦੇ ਵੱਲੋਂ ਇਸ ਜਿਹੜੇ ਇਹ ਸਕੈਮ ਹੈ ਇਸ ਦੇ ਵਿੱਚ ਫਸਿਆ ਜਾਂਦਾ ਹੈ ਬਾਰ-ਬਾਰ। ਔਰ ਇੱਕ ਚੀਜ਼ ਹੋਰ ਜਿਹੜੀ ਸਾਹਮਣੇ ਆਈ ਉਹ ਇਹ ਹੈ ਕਿ ਇੱਕ ਲੁਧਿਆਣੇ ਦੇ ਲੈਫਟੀਨੈਂਟ ਜਨਰਲ ਨੇ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ ਅੱਜ ਦੇ ਦਿਨ, ਜਿੱਥੇ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਉੱਤੇ ਮਨੀ ਲਾਂਡਰਿੰਗ ਦਾ ਕੇਸ ਸਾਹਮਣੇ ਆਇਆ ਔਰ ਉਸ ਕੇਸ ਦੇ ਵਿੱਚ ਉਹਨਾਂ ਤੋਂ ਡਰਾ ਕੇ, ਧਮਕਾ ਕੇ ਉਹਨਾਂ ਤੋਂ ਪੈਂਤੀ ਲੱਖ ਤੋਂ ਵੱਧ ਰੁਪਏ ਠੱਗੇ ਗਏ ਨੇ। ਇਸ ਤਰੀਕੇ ਦੇ ਹੋਰ ਬਹੁਤ ਸਾਰੇ ਕੇਸਿਸ ਆ ਚੁੱਕੇ ਨੇ, ਲੇਕਿਨ ਲੋਕ ਇਸ ਦੇ ਨਾਲ ਅਵੇਅਰ ਹੋਣ, ਇਸ ਦੀਆਂ ਕੋਸ਼ਿਸ਼ਾਂ ਜ਼ਰੂਰ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਲੋਕਾਂ ਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ।
ਤੇ ਬਾਕੀ ਪ੍ਰਧਾਨ ਮੰਤਰੀ ਮੋਦੀ ਕੀ ਕਹਿ ਰਹੇ ਕਿ ਮੈਂ ਹਾਲੇ ਹੋਰ ਰਿਸਕ ਲੈ ਸਕਦਾ?
ਬਿਲਕੁਲ, ਇੱਕ ਪੋਡਕਾਸਟ ਅੱਜ ਸਾਹਮਣੇ ਆਇਆ ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੰਟਰਵਿਊ ਦੇ ਰਹੇ ਨੇ। ਹਾਲਾਂਕਿ ਅਮੂਮਨ ਤੌਰ ਤੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਕਦੇ ਕੈਮਰਾ ਦੇ ਮੂਹਰੇ ਆ ਕੇ ਬੋਲਦੇ ਨਹੀਂ, ਕੋਈ ਇੰਟਰਵਿਊ ਜ਼ਿਆਦਾ ਕਰਦੇ ਨਹੀਂ ਨੇ, ਲੇਕਿਨ ਕੁਝ ਕੁਝ ਥਾਵਾਂ ਤੇ ਜਿਸ ਤੋਂ ਸਾਹਮਣੇ ਆਉਂਦੇ ਨੇ ਤੇ ਫਿਰ ਬਹੁਤ ਸਾਰੀਆਂ ਚਰਚਾਵਾਂ ਦੇ ਮੁੱਦੇ ਜ਼ਰੂਰ ਬਣ ਜਾਂਦੇ ਨੇ। ਥਿੰਦ ਸਾਹਿਬ, ਹੁਣ ਇਸ ਪੋਡਕਾਸਟ ਦੇ ਵਿੱਚ ਐਂਕਰ ਦੇ ਵੱਲੋਂ ਕੁਝ ਸਵਾਲ ਕੀਤੇ ਗਏ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ। ਉਹਨਾਂ ਤੋਂ ਪੁੱਛਿਆ ਗਿਆ ਸੀਗਾ ਕਿ ਤੁਹਾਡਾ ਕੰਫਰਟ ਜ਼ੋਨ ਕੀ ਹੈ, ਤੁਹਾਨੂੰ ਕੰਮ ਕਰਨਾ ਕਿਸ ਤਰੀਕੇ ਦੇ ਨਾਲ ਪਸੰਦ ਹੈ? ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਮੈਂ ਅੱਜ ਤੱਕ ਆਪਣੇ ਕੰਫਰਟ ਜ਼ੋਨ ਨੂੰ ਦੇਖਿਆ ਹੀ ਨਹੀਂ। ਕਹਿੰਦੇ ਮੈਂ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਰਹਿ ਕੇ ਕੰਮ ਕਰਦਾ, ਲੇਕਿਨ ਕਹਿੰਦੇ ਸਾਡੇ ਦੇਸ਼ ਦੇ ਲੋਕਾਂ ਦੀ ਇੱਕ ਗਲਤ ਚੀਜ਼ ਹੈ, ਕਹਿੰਦੇ ਕਿ ਜਿਹੜੇ ਉਹ ਆਪਣੇ ਛੋਟੀ ਛੋਟੀ ਚੀਜ਼ ਤੋਂ ਸੈਟੀਸਫਾਈ ਹੋ ਕੇ ਆਪਣੇ ਕੰਫਰਟ ਜ਼ੋਨ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਹੀ ਰਹਿ ਜਾਂਦੇ ਨੇ। ਕਹਿੰਦੇ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰਦੇ। ਕਹਿੰਦੇ ਮੈਂ ਉਹਨਾਂ ਦੇ ਵਿੱਚੋਂ ਹਾਂ ਜਿਹਨੂੰ ਰਿਸਕ ਲੈਣਾ ਚੰਗਾ ਲੱਗਦਾ, ਮੈਂ ਰਿਸਕ ਟੇਕਿੰਗ ਮੇਰੇ ਵਿੱਚ ਅਬਿਲਿਟੀ ਬਹੁਤ ਜ਼ਿਆਦਾ ਹੈ। ਕਹਿੰਦੇ ਹਾਲਾਂਕਿ ਮੇਰੇ 'ਚ ਬਹੁਤ ਜ਼ਿਆਦਾ ਹੈ, ਲੇਕਿਨ ਫਿਰ ਵੀ ਮੈਂ ਬਹੁਤ ਸਾਰੇ ਸਟੈਪਸ ਜਿਹੜੇ ਲੈਣਾ ਚਾਹੁੰਦਾ ਉਹ ਮੈਂ ਨਹੀਂ ਲੈ ਸਕਦਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ ਨੇ, ਪ੍ਰੋਜ਼ ਐਂਡ ਕੌਨਸ ਸੋਚਣੇ ਪੈਂਦੇ ਨੇ। ਲੇਕਿਨ ਕਹਿੰਦੇ ਜੇਕਰ ਮੇਰੀ ਗੱਲ ਕੀਤੀ ਜਾਵੇ ਤੇ ਮੇਰੇ ਵਿੱਚ ਰਿਸਕ ਟੇਕਿੰਗ ਫੈਕਟਰ ਇੰਨਾ ਹੈ ਜਿੱਥੇ ਤੱਕ ਹਜੇ ਅਸੀਂ ਪਹੁੰਚੇ ਹੀ ਨਹੀਂ। ਲੇਕਿਨ ਇਹ ਇੰਟਰਵਿਊ ਬਹੁਤ ਚਰਚਾ ਦਾ ਵਿਸ਼ਾ ਅੱਜ ਬਣ ਗਈ ਥਿੰਦ ਸਾਹਿਬ। ਜਿਸ ਵਕਤ ਅਸੀਂ ਆਮ ਲੋਕਾਂ ਦੇ ਵਿੱਚ ਗੱਲ ਕਰਦੇ ਹਾਂ, ਅੱਜ ਲੋਕ ਇਸ ਚੀਜ਼ ਤੋਂ ਡਰ ਗਏ, ਕਹਿੰਦੇ ਕਿ ਅਗਰ ਰਿਸਕ ਟੇਕਿੰਗ ਫੈਕਟਰ ਹਜੇ ਹੋਰ ਜ਼ਿਆਦਾ ਹੈ ਤੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਹੋ ਸਕਦਾ ਹੈ। ਅੱਜ ਜੀ ਐਸ ਟੀ ਦੇ ਨਾਲ ਲੋਕੀ ਇਸ ਵਕਤ ਆਪਣੀ ਕਮਰ ਤੁੜਵਾ ਕੇ ਬੈਠੇ ਹੋਏ ਨੇ ਕਿ ਜੀ ਐਸ ਟੀ ਇੰਨੀ ਵੱਧ ਗਈ ਹੈ, ਛੋਟੀ ਛੋਟੀ ਚੀਜ਼ਾਂ ਦੇ ਉੱਤੇ ਪਾਲਿਸੀਜ਼ ਇੰਨੀਆਂ ਜ਼ਿਆਦਾ ਅਜੀਬ ਬਣ ਚੁੱਕੀਆਂ ਨੇ, ਡਰਾਉਣੀਆਂ ਬਣ ਚੁੱਕੀਆਂ ਨੇ ਕਿ ਲੋਕਾਂ ਨੂੰ ਕਿਤੇ ਵੀ ਇਨਵੈਸਟ ਕਰਨ ਤੋਂ ਵੀ ਡਰ ਲੱਗਣ ਲੱਗ ਜਾਂਦਾ ਹੈ। ਪੈਸਾ ਤੁਸੀਂ ਲਿਕੁਇਡ ਅਮਾਉਂਟ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦੇ ਕਿਉਂਕਿ ਕਦੇ ਵੀ ਨੋਟ ਬੰਦ ਹੋ ਜਾਂਦੇ ਨੇ। ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਇਸ ਦੇ ਉੱਤੇ ਜਿਹੜਾ ਉਹ ਸਿਆਸਤ ਵੀ ਗਰਮਾਈ ਹੋਈ ਹੈ, ਲੀਡਰ ਵੀ ਇਸ ਦੀ ਜਿਹੜੀ ਹੈ ਨਿੰਦਿਆ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਸਟੇਟਮੈਂਟ ਜ਼ਰੂਰ ਹੈ ਕਿ ਮੇਰੀ ਰਿਸਕ ਟੇਕਿੰਗ ਅਬਿਲਿਟੀ ਬਹੁਤ ਜ਼ਿਆਦਾ ਹੈ ਜਿੱਥੇ ਤੱਕ ਹਾਲੇ ਮੈਂ ਪਹੁੰਚਿਆ ਵੀ ਨਹੀਂ।
ਇਹ ਅਨੂਜਾ ਜੀ ਅਸਲੀ ਇੰਟਰਵਿਊ ਹੈ ਜਾਂ ਫੇਕ ਇੰਟਰਵਿਊ ਹੈ ਜਾਂ ਕੋਈ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਇੰਟਰਵਿਊ ਹੈ ਕਿ ਰੀਅਲ ਇੰਟਰਵਿਊ ਹੈ?
ਨਹੀਂ ਥਿੰਦ ਸਾਹਿਬ, ਇਹ ਰੀਅਲ ਇੰਟਰਵਿਊ ਹੈ। ਇਹ ਇੱਕ ਪੋਡਕਾਸਟ ਜਿਹੜਾ ਇੱਕ ਵਿਅਕਤੀ ਉਹ ਆਪਣਾ ਪੋਡਕਾਸਟ, ਆਪਣਾ ਚੈਨਲ, YouTube channel ਚਲਾਉਂਦੇ ਨੇ, ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇੰਟਰਵਿਊ ਕੀਤੀ ਗਈ ਹੈ। ਇਹ YouTube ਦੇ ਉੱਤੇ ਪੂਰੀ ਇੰਟਰਵਿਊ ਅਵੇਲੇਬਲ ਵੀ ਹੈ, ਜਿਹੜੇ ਸਰੋਤੇ ਦੇਖਣਾ ਚਾਹੁੰਦੇ ਨੇ ਉਹ ਦੇਖ ਵੀ ਸਕਦੇ ਨੇ ਇਸ ਇੰਟਰਵਿਊ ਨੂੰ। ਹਾਲਾਂਕਿ ਪੂਰਨ ਤੌਰ ਤੇ ਇਹ ਇੰਟਰਵਿਊਜ਼ ਜਿਹੜੀਆਂ ਨੇ ਇਹ ਫ੍ਰੀ ਨਹੀਂ ਹੁੰਦੀਆਂ, ਇਹਨਾਂ ਨੂੰ ਜਿਹੜਾ ਇਹ ਇਹ ਨਹੀਂ ਕਹਿ ਸਕਦੇ ਕਿ ਫ੍ਰੀਲੀ ਕੰਡਕਟ ਕੀਤੀਆਂ ਗਈਆਂ ਹੋਣ। ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਕੁਝ ਸਕ੍ਰਿਪਟਡ ਚੀਜ਼ਾਂ ਵੀ ਨਜ਼ਰ ਆਉਂਦੀਆਂ ਨੇ, ਕੁਝ ਚੀਜ਼ਾਂ ਦੇ ਉੱਤੇ ਰਿਸਟ੍ਰਿਕਸ਼ਨਸ ਹੁੰਦੀ ਹੈ, ਸਵਾਲ ਵੀ ਜਿਹੜੇ ਨੇ ਉਹ ਗਿਣੇ ਮਿੱਥੇ ਪੁੱਛੇ ਜਾ ਸਕਦੇ ਨੇ, ਲੇਕਿਨ ਇਹ ਰੀਅਲ ਇੰਟਰਵਿਊ ਹੈ ਔਰ ਇਹ ਚੀਜ਼ਾਂ ਪ੍ਰਧਾਨ ਮੰਤਰੀ ਦੇ ਵੱਲੋਂ ਆਪਣੇ ਸ਼ਬਦਾਂ ਦੇ ਵਿੱਚ ਕਹੀਆਂ ਗਈਆਂ ਨੇ।
Anuja Sharma ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਇਸ ਵਕਤ ਜਿਹੜਾ ਹੈ ਉਹ ਲਗਾਤਾਰ ਠੰਡ ਵੱਲ ਦੇ ਪਾਸੇ ਨੂੰ ਹੋਰ ਵੱਧਦਾ ਜਾ ਰਿਹਾ। ਜੇਕਰ ਗੱਲ ਕਰੀਏ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਥਿੰਦ ਸਾਹਿਬ ਤਿੰਨ ਤੋਂ ਚਾਰ ਡਿਗਰੀ ਸੈਲਸੀਅਸ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮੋਗਾ, ਗੁਰਦਾਸਪੁਰ ਜਿਹੜੇ ਨੇ ਇਹ ਦੋਵੇਂ ਇਲਾਕੇ ਸਭ ਤੋਂ ਠੰਡੇ ਰਹੇ ਨੇ ਪੰਜਾਬ ਦੇ। ਔਰ ਜੇਕਰ ਮੈਂ ਇਸ ਵਕਤ ਮੌਜੂਦਾ ਟੈਂਪਰੇਚਰ ਦੀ ਗੱਲ ਕਰਾਂ ਤੇ ਇਸ ਵਕਤ ਜਿਹੜਾ ਉਹ ਛੇ ਡਿਗਰੀ ਸੈਲਸੀਅਸ ਦਿਖਾਇਆ ਜਾ ਰਿਹਾ ਤਾਪਮਾਨ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਵੈਸਟਰਨ ਡਿਸਟਰਬੈਂਸ ਐਂਟਰ ਹੋਏਗੀ, ਜਿਸ ਦੇ ਨਾਲ ਮੀਂਹ ਕਣੀ ਦੀ ਸੰਭਾਵਨਾ ਵੀ ਦੱਸੀ ਜਾ ਰਹੀ ਹੈ ਔਰ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦੀ ਸੰਭਾਵਨਾ ਵੀ ਨਜ਼ਰ ਆ ਰਹੀ ਹੈ।
Anuja ji, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ।